ਅਕਸਰ ਹੀ ਅਸੀਂ ਦੇਖਦੇ ਹਾਂ ਵਿਦਿਆਰਥੀਆਂ ਦੇ ਘੱਟ ਨੰਬਰ ਆਉਂਦੇ ਹੀ ਨੇ। ਕੋਈ ਕੋਈ ਟਾਵਾਂ ਟਾਵਾਂ ਸਟੂਡੈਂਟ ਹੁੰਦਾ ਹੈ ਜਿਸ ਦੇ ਪੂਰੇ ਵਟਾ ਪੂਰੇ ਨੰਬਰ ਆਉਂਦੇ ਨੇ, ਪਰ ਕਦੀ ਅਜਿਹਾ ਕਿੱਸਾ ਸੁਣਿਆ ਹੈ ਕਿ ਕੁਝ ਸਾਲਾਂ ਪਹਿਲਾਂ ਕਿਸੇ ਅਧਿਆਪਕ ਨੇ ਆਪਣੇ ਸਟੂਡੈਂਟ ਨੂੰ ਨੰਬਰ ਘੱਟ ਦਿੱਤੇ ਹੋਣ ਤੇ ਉਹ ਖੁੰਦਕ ਦੇ ਵਿੱਚ ਆ ਕੇ ਵਿਦਿਆਰਥੀ ਯਾਨੀ ਚੰਨ ਚਾੜ੍ਹ ਦੇਵੇ? ਨਹੀਂ ਨਾ, ਪਰ ਅਜਿਹਾ ਹੋਇਆ ਲੁਧਿਆਣਾ 'ਚ। ਜੀ ਹਾਂ, ਲੁਧਿਆਣਾ ਦੇ ਵਿੱਚ ਛਿਆਸੀ ਸਾਲਾ ਬਜ਼ੁਰਗ ਦੀ ਐਨ ਆਰ ਆਈ ਗੁਆਂਢੀ ਨੇ ਬੁਰੀ ਤਰ੍ਹਾਂ ਕੁੱਟਮਾਰ ਕੀਤੀ ਹੈ। ਤੁਹਾਨੂੰ ਦੱਸ ਦਈਏ ਕਿ ਜਿਹੜਾ ਬਜ਼ੁਰਗ ਹੈ ਉਹ ਪ੍ਰੋਫੈਸਰ ਸੀ ਤੇ ਜਿਹੜਾ ਗੁਆਂਢੀ ਜਿਸਨੇ ਕੁੱਟਮਾਰ ਕੀਤੀ ਹੈ ਉਹ ਉਸ ਦਾ ਵਿਦਿਆਰਥੀ ਦੱਸਿਆ ਜਾ ਰਿਹਾ ਹੈ। ਦੱਸਿਆ ਜਾ ਰਿਹਾ ਹੈ ਕਿ ਕੁੱਟਮਾਰ ਦੇ ਵਿੱਚ ਇਸ ਬਜ਼ੁਰਗ ਦੀ ਯਾਨੀ ਕਿ ਉਸਦੇ ਅਧਿਆਪਕ ਦੀ ਪੱਗੜੀ ਵੀ ਉਤਰ ਗਈ ਸੀ। ਪੀੜਤ ਮੁਤਾਬਕ ਉਸਨੇ ਦੱਸਿਆ ਕਿ ਜਿਸਨੇ ਕੁੱਟਮਾਰ ਕੀਤੀ ਹੈ ਉਹ ਕੈਨੇਡਾ ਤੋਂ ਪਰਤਣ ਤੋਂ ਬਾਅਦ ਉਸ ਨਾਲ ਅਕਸਰ ਸਿਰਫ ਇਸ ਲਈ ਝਗੜਦਾ ਰਹਿੰਦਾ ਸੀ ਕਿਉਂਕਿ ਉਸਨੇ ਉਸ ਨੂੰ ਪੜ੍ਹਾਇਆ ਸੀ ਅਤੇ ਚਾਲੀ ਸਾਲ ਪਹਿਲਾਂ ਘੱਟ ਨੰਬਰ ਦਿੱਤੇ ਸੀ। ਜੀ ਹਾਂ, ਚਾਲੀ ਸਾਲ ਪਹਿਲਾਂ ਦਿੱਤੇ ਘੱਟ ਨੰਬਰਾਂ ਦੀ ਖੁੰਦਕ ਉਸਨੇ ਹੁਣ ਕੱਢੀ ਹੈ। ਘਟਨਾ ਬਾਰੇ ਜਦੋਂ ਬਜ਼ੁਰਗ ਦੇ ਪਰਿਵਾਰ ਨੂੰ ਪਤਾ ਲੱਗਾ ਤਾਂ ਉਹਨਾਂ ਨੇ ਇਸ ਦੀ ਸੂਚਨਾ ਪੁਲਿਸ ਨੂੰ ਦਿੱਤੀ ਹੈ। ਮਾਮਲੇ ਦੇ ਵਿੱਚ ਸੀਸੀਟੀਵੀ ਫੁਟੇਜ ਦੀ ਜਾਂਚ ਕਰਨ ਤੋਂ ਬਾਅਦ ਪੁਲਿਸ ਨੇ ਪੀੜਤ ਜੋਗਿੰਦਰ ਸਿੰਘ ਬਿੰਦਰਾ ਦੇ ਬਿਆਨ ਤੇ ਮੁਲਜ਼ਮ ਦੇ ਖਿਲਾਫ ਕੇਸ ਦਰਜ ਕਰ ਲਿਆ ਹੈ। ਹਮਲਾ ਕਰਨ ਵਾਲਾ ਗੁਆਂਢੀ ਜੋ ਹੈ ਚਾਲੀ ਸਾਲ ਪਹਿਲਾਂ ਕਾਲਜ ਵਿੱਚ ਉਸ ਕੋਲ ਪੜ੍ਹਦਾ ਸੀ, ਉਸ ਦੇ ਨੰਬਰ ਘੱਟ ਆਏ ਸਨ। ਉਦੋਂ ਤੋਂ ਇਹ ਮੁਲਜ਼ਮ ਉਹਨਾਂ ਨਾਲ ਰੰਜਿਸ਼ ਦੱਸਿਆ ਜਾ ਰਿਹਾ ਹੈ ਕਿ ਰੱਖਦਾ ਸੀ। ਇਸ ਦੌਰਾਨ ਇਹ ਸਟੂਡੈਂਟ ਕੈਨੇਡਾ ਵੀ ਚਲਾ ਗਿਆ ਸੀ ਅਤੇ ਕੁਝ ਮਹੀਨੇ ਪਹਿਲਾਂ ਹੀ ਦੱਸਿਆ ਜਾ ਰਿਹਾ ਹੈ ਕਿ ਉੱਥੋਂ ਵਾਪਸ ਪਰਤਿਆ ਸੀ। ਇਹ ਵੀ ਦੱਸਿਆ ਜਾ ਰਿਹਾ ਹੈ ਕਿ ਖੁੰਦਕ ਦੇ ਵਿੱਚ ਉਹ ਹਮੇਸ਼ਾ ਇਹਨਾਂ ਦੇ ਨਾਲ ਝਗੜਦਾ ਰਹਿੰਦਾ ਸੀ ਤੇ ਕੋਈ ਨਾ ਕੋਈ ਕਾਰਨ ਲੱਭਦਾ ਰਹਿੰਦਾ ਸੀ ਕਿ ਉਹ ਇਹਨਾਂ ਦੇ ਨਾਲ ਝਗੜੇ। ਸਾਹਮਣੇ ਆਈ ਸੀਸੀਟੀਵੀ ਦੇ ਵਿੱਚ ਦੇਖਿਆ ਜਾ ਸਕਦਾ ਹੈ ਕਿ ਇਸ ਬਜ਼ੁਰਗ ਨੂੰ ਇਹ ਮੁਲਜ਼ਮ ਜੋ ਹੈ ਇਹ ਧੱਕਾ ਮਾਰਦਾ, ਜਿਸ ਕਾਰਨ ਉਹ ਜ਼ਮੀਨ ਤੇ ਡਿੱਗ ਜਾਂਦਾ ਹੈ ਤੇ ਦੱਸਿਆ ਜਾ ਰਿਹਾ ਹੈ ਕਿ ਪੀੜਤ ਦੇ ਹੱਥ ਤੇ ਸੱਟ ਵੀ ਲੱਗੀ ਹੈ ਅਤੇ ਉਹਨਾਂ ਦੇ ਹੱਥ ਤੇ ਟਾਂਕੇ ਵੀ ਲੱਗੇ ਹੈ। ਫਿਲਹਾਲ ਪੁਲਿਸ ਵੱਲੋਂ ਸਾਰੇ ਮਾਮਲੇ ਦੀ ਜਾਂਚ ਕੀਤੇ ਜਾਣ ਦੀ ਗੱਲ ਆਖੀ ਜਾ ਰਹੀ ਹੈ।
Subscribe to One India channel and never miss an update.